ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੇ ਨੂੰ ਉਸ ਸਹਿਮ ਭਰੇ ਘਰ ਦਾ ਇੱਕ ਬੂਹਾ ਖੁੱਲ੍ਹ ਗਿਆ, ਪਰ ਖੋਲ੍ਹਣ ਵਾਲਾ ਕੋਈ ਨਹੀਂ ਦਿਸਿਆ। ਮਰਦਾਨੇ ਨੇ ਅੰਦਰ ਤੱਕਿਆ, ਇੱਕ ਡਿਉਢੀ ਹੈ ਤੇ ਅੱਗੇ ਸੁੰਨਾ ਵਿਹੜਾ ਹੈ, ਪਰ ਫੇਰ ਇਉਂ ਦਿਸਿਆ ਜਿਵੇਂ ਚਾਦਰ ਵਿਛੀ ਹੈ ਤੇ ਉੱਤੇ ਪਲਾਉ ਦਾ ਰਕਾਬ ਪਿਆ ਹੈ ਤੇ ਵਿੱਚੋਂ ਭਾਫ਼ ਉੱਠ ਰਹੀ ਹੈ ਅਰ ਭਿੰਨੀ ਭਿੰਨੀ ਕੇਸਰ ਤੇ ਸੰਗਤਰੇ ਦੀ ਮੁਸ਼ਕ ਆ ਰਹੀ ਹੈ। ਉਤਾਵਲਾ ਹੋ ਕੇ ਅੰਦਰ ਲੰਘ ਗਿਆ। ਲੰਘਦੇ ਸਾਰ ਬੂਹਾ ਬੰਦ ਹੋ ਗਿਆ। ਦਿਸਿਆ ਕੁਛ ਨਾ ਕਿ ਕਿਸ ਨੇ ਬੂਹਾ ਮੀਟਿਆ ਹੈ। ਇਸ ਗੱਲ ਨੂੰ ਸਮਝ ਕੇ ਵੀ ਰਕੇਬ ਦੀ ਮੁਸ਼ਕ ਦਾ ਖਿੱਚਿਆ ਮਰਦਾਨਾ ਹੋਰ ਅੱਗੇ ਵਧਿਆ। ਉੱਥੇ ਰਕੇਬ ਤਾਂ ਹੈ ਨਹੀਂ ਸੀ, ਇੱਕ ਵਿਹੜਾ ਸੀ। ਇਸ ਦੇ ਇੱਕ ਪਾਸੇ ਕੰਧ ਵਿੱਚ ਇੱਕ ਕਿੱਲੀ ਸੀ ਤੇ ਇਸ ਨਾਲ ਇੱਕ ਪਿੰਜਰ ਮਨੁੱਖ ਦਾ ਲਟਕ ਰਿਹਾ ਸੀ, ਜੋ ਸਾਰੇ ਦਾ ਸਾਰਾ ਸਰੀਰ ਦੀਆਂ ਹੱਡੀਆਂ ਦਾ ਸੱਚਮੁੱਚ ਦਾ ਪਿੰਜਰ ਸੀ। ਇੱਕ ਪੈਰ ਤਾਂ ਡਰ ਆਇਆ, ਪਰ ਦੂਸਰੇ ਪੈਰ ਵਾਹਿਗੁਰੂ ਕਹਿ ਕੇ ਸੰਭਾਲਿਆ। ਅਜੇ ਸੰਭਾਲਿਆ ਹੀ ਸੀ ਕਿ ਵਿਹੜੇ ਤੋਂ ਅੱਗੇ ਨਜ਼ਰ ਪਈ ਤਾਂ ਇੱਕ ਦਲਾਨ ਦਰਾਮਦੇ ਵਾਂਗੂ ਸੀ, ਜਿਸ ਦੇ ਵਿਚਕਾਰ ਦੋ ਥੰਮ੍ਹ ਸਨ। ਇਹਨਾਂ ਦੋਹਾਂ ਨਾਲ ਦੋ ਸ਼ੇਰਾਂ ਦੇ ਤਕੜੇ ਬੱਚੇ ਬੱਧੇ ਸਨ, ਜੋ ਅੰਦਰ ਆਏ ਪ੍ਰਾਹੁਣੇ ਵੱਲ ਘੂਰ-ਘੂਰ ਤੱਕ ਰਹੇ ਸਨ। ਹੁਣ ਫਿਰ ਸਹਿਮ ਦਾ ਲਹਿਰਾ ਵੱਜਾ, ਪਰ ਸਹਿਮ ਖਾ ਰਹੀ ਤੇ ਹੌਲ ਵਿੱਚ ਜਾ ਰਹੀ ਅਕਲ ਨੇ ਨਜ਼ਰ ਨੂੰ ਫੁਰਤੀ ਨਾਲ ਇਹ ਵੇਖਣ ਵੱਲ ਲਾਇਆ ਕਿ ਸ਼ੇਰ ਬੱਧੇ ਹਨ ਜਾਂ ਖੁੱਲ੍ਹੇ। ਤਦ ਉਹ ਭਾਗਾਂ ਨੂੰ ਬੱਧੇ ਹੋਏ ਨਜ਼ਰ ਪਏ, ਪਰ ਪੈਰ ਕੁਝ ਹੌਸਲਾ ਖਾ ਕੇ ਵੀ ਉੱਥੇ ਹੀ ਠਣੰਬਰ ਗਏ, ਜਿੱਥੇ ਕਿ ਮਰਦਾਨਾ ਹੁਣ ਖੜੋ ਗਿਆ ਸੀ। ਕੁਛ ਸਲਾਮਤੀ ਦਾ ਆਸਰਾ ਲੈ ਕੇ ਖੜ੍ਹਾ ਸੀ ਕਿ ਪੈਰਾਂ ਵਿੱਚ ਸਰ-ਸਰ ਹੋਈ। ਤੱਕੇ ਤਾਂ ਦੋ ਫਨੀਅਰ ਸੱਪ ਸਰ-ਸਰ ਕਰਦੇ ਉਸਦੇ ਪੈਰਾਂ ਵਿੱਚ ਦੀ ਲੰਘਦੇ ਅੰਦਰ ਵੱਲ ਜਾ ਰਹੇ ਹਨ। ਇਸ ਵੇਲੇ ਅਚਰਜ ਦਾ ਸਦਕਾ ਛਾ ਗਿਆ। ਨਾ ਮਰਦਾਨਾ ਹੋਸ਼ ਵਿੱਚ ਹੈ, ਨਾ ਬੇਹੋਸ਼ੀ ਵਿੱਚ, ਨਾ ਸ਼ੇਰਾਂ ਵੱਲ ਨੂੰ ਬਚਾਅ ਲਈ ਵਧਦਾ ਹੈ, ਨਾ ਪਹਿਲੇ ਸਹਿਮ ਦਾ ਸਹਿਮਿਆ ਪਿੱਛੇ ਹਟਦਾ ਹੈ, ਨਾ ਜਿੱਥੇ ਖੜ੍ਹਾ ਸੀ ਉੱਥੇ ਕਿਸੇ ਸਲਾਮਤੀ ਵਿੱਚ ਹੈ, ਨਾ ਸਰਕਣ ਵਿੱਚ ਕਿਸੇ ਸਲਾਮਤੀ ਭਾਸਦੀ ਹੈ। ਇੱਕ ਚੱਕਰ ਸਿਰ ਨੂੰ ਆਇਆ ਅਰ ਘਬਰਾ ਕੇ ਨੈਣ ਬੰਦ ਹੋ ਗਏ। ਹੌਲ ਨੇ ਫਿਰ ਹਿਲਾਇਆ ਤੇ ਨੈਣ ਖੁੱਲ੍ਹੇ। ਸੱਪ ਲੰਘ ਚੁੱਕੇ ਸਨ, ਸ਼ੇਰ ਖੁੱਲ੍ਹ ਕੇ ਲੋਪ ਹੋ ਚੁੱਕੇ ਸਨ। ਇੱਕ ਸੰਗਮਰਮਰ ਦੀ ਚੌਂਕੀ ਅੱਗੇ ਧਰੀ ਹੈ, ਉਸ ਪਰ ਚੌਲਾਂ ਦੀ ਰਕਾਬੀ ਰੱਖੀ ਹੈ, ਖੁਸ਼ਬੂ ਆ ਰਹੀ ਹੈ। ਇੱਕ ਪਤਲੀ ਸੌਲ ਚੁੱਪਚਾਪ ਸੁੰਦਰੀ ਆਈ, ਪਾਣੀ ਦਾ ਗਲਾਸ ਧਰ ਗਈ। ਇੱਕ ਹੋਰ ਆਈ, ਮਰਦਾਨੇ ਦੇ ਪਿੱਛੇ ਚੌਂਕੀ ਬੈਠਣ ਵਾਸਤੇ ਡਾਹ ਗਈ। ਇੱਕ ਹੋਰ ਆਈ, ਚਮਚਾ ਧਰ ਗਈ। ਇੱਕ ਹੋਰ ਆਈ, ਦੁੱਧ ਦਾ ਸੰਨ੍ਹਾ ਰੱਖ ਗਈ। ਪਰ ਨਾ ਕੋਈ ਬੋਲੀ ਨਾ ਕੋਈ, ਮਾਨੋ ਸਿੰਘਾਸਨ ਬੀਤੀਸੀ ਦੀਆਂ ਪੁਤਲੀਆਂ ਕੰਮ ਕਰ ਗਈਆਂ ਹਨ। ਮਰਦਾਨੇ ਹੁਣ ਚੰਗੀ ਤਰ੍ਹਾਂ ਪਿੱਛੇ ਡਿੱਠਾ। ਬੂਹਾ ਤਾਂ ਬੰਦ ਸੀ, ਕਿੱਲੀ ਵੀ ਸੀ, ਪਰ ਨਾਲ ਪਿੰਜਰ ਨਹੀਂ ਸੀ ਲਟਕਦਾ। ਇੱਕ ਚਾਦਰ ਲਟਕ ਰਹੀ ਸੀ। ਅੱਗੇ ਡਿੱਠਾ ਤਾਂ ਦਲਾਨ ਸੀ, ਪਰ ਹੋਰ ਕੁਛ ਨਹੀਂ ਸੀ। ਹੇਠਾਂ ਉੱਪਰ ਸੱਜੇ ਖੱਬੇ ਨਜ਼ਰ ਮਾਰੀ ਤਾਂ ਕੋਈ ਭੈ ਦਾ ਸਮਾਨ ਜਾਂ ਅਦਭੁਤ ਨਜ਼ਾਰਾ ਨਹੀਂ ਸੀ। ਹੁਣ ਭੁੱਖ, ਜੋ ਸਹਿਮ ਤੇ ਹੌਲ ਹੇਠਾਂ ਲੁਕ ਗਈ ਸੀ, ਧਰਤੀ ਤੇ ਪਲਾਉ ਦੀ ਖੁਸ਼ਬੂ ਨਾਲ ਖੂਬ ਚਮਕੀ। ਆਪ ਬੈਠ ਗਏ। ਧੰਨ ਗੁਰੂ ਨਾਨਕ ਆਖਿਆ ਤੇ ਖੂਬ ਛਕਿਆ। ਕਈ ਪਕਵਾਨ ਆਏ ਤੇ ਰਸਦਾਇਕ। ਖਾਵੇ ਤੇ ਆਖੇ, ਅਚਰਜ ਸਹਿਰ ਤੇ ਖਮੋਸ਼ੀ ਦਾ ਹੈ, ਨਾ ਕੋਈ ਕੂੰਦਾ ਹੈ, ਨਾ ਸਹਿੰਦਾ ਹੈ। ਅੱਲਾ ਖੈਰ ਕਰੀਂ, ਕੋਈ ਜਾਦੂ ਨਾ ਹੋ ਰਿਹਾ ਹੋਵੇ ਜਾਂ ਮੈਂ ਸੁਪਨੇ ਵਿੱਚ ਨਾ ਹੋਵਾਂ। ਸਾਮਰਥ ਹੈ ਕਿ ਭੁਲੇਖਾ, ਪਰ ਪੇਟ ਭਰ ਰਿਹਾ ਹੈ, ਭੁੱਖ ਹਟ ਰਹੀ ਹੈ। ਸਾਮਰਥ ਹੀ ਹੈ। ਰੱਜ ਤਾਂ ਭਲਾ ਸੁਪਨਿਆਂ ਨਾਲ ਤੇ ਟੂਣਿਆਂ ਨਾਲ ਨਹੀਂ ਆ ਜਾਂਦਾ। ਰੱਜ ਕੇ ਖਾਧਾ, ਹੁਣ ਨੀਂਦ ਵੀ ਆਈ, ਪਰ ਪਿੱਛੇ ਪਰਤਣ ਦੀ ਵੀ ਸੁੱਝੀ। ਨਜ਼ਰ ਚੱਕ ਕੇ ਪਿੱਛੇ ਤੱਕਿਆ ਤੇ ਤੁਰ ਪਿਆ। ਜਿਸ ਡਿਉਢੀ ਆਪ ਵੜੇ ਸਨ, ਉੱਥੇ ਮੰਜਾ ਡਿੱਠਾ ਹੈ, ਚਿੱਟੀ ਵਿਛਾਈ ਹੈ। ਆਪ ਬੈਠ ਗਏ, ਬੈਠੇ ਲੇਟ ਗਏ, ਲੇਟੇ ਸਿਉਂ ਗਏ।